ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਪ੍ਰਦੀਪ ਕੁਮਾਰ ਹੈ, ਘਰਾਚੋਂ ਤੋਂ ਜੀ।
ਅੱਛਾ ਜੀ।
ਇਹ ਮੇਰੇ ਨਾਲ ਠੱਗੀ ਹੋਈ ਹੈ ਜੀ 5 ਤਰੀਕ ਨੂੰ। ਆਹ ਟੋਲ ਕੱਟਿਆ ਗਿਆ ਜੀ। ਆਹ ਮੇਰੀ ਗੱਡੀ ਉਰੇ ਖੜੀ ਸੀ ਜੀ ਘਰ 'ਚ ਐਨ। ਇਹ ਕਦੇ ਭਵਾਨੀਗੜ੍ਹ ਨਹੀਂ ਟੱਪੀ ਜੀ ਗੱਡੀ। ਇਹ ਅਸੀਂ ਸਿਰਫ ਲੋਕਲ ਵਾਸਤੇ ਰੱਖੀ ਹੈ। ਇਹ ਭਵਾਨੀਗੜ੍ਹ, ਸੰਗਰੂਰ, ਸੁਨਾਮ, ਇਹ ਤੋਂ ਵੱਧ ਨਹੀਂ ਗਈ ਹੈਗੀ।
ਕਿੱਥੇ ਕੱਟਿਆ ਗਿਆ ਤੁਹਾਡਾ?
ਟੋਲ ਸ਼ੰਭੂ ਬਾਰਡਰ ਤੇ ਕੱਟਿਆ ਗਿਆ ਜੀ, ਘੱਗਰ ਤੇ।
ਉਹ ਹੈਗਾ ਉਹਦਾ ਸਬੂਤ?
ਆਹ ਦੇਖੋ ਜੀ, ਆਹ ਕੱਟਿਆ ਗਿਆ ਜੀ। ਆਹ ਮੈਸੇਜ ਆਇਆ ਮੈਨੂੰ ਜੀ ਇਹ। ਮੈਂ ਉਦੋਂ ਹੱਕਾ ਬੱਕਾ ਰਹਿ ਗਿਆ ਜੀ, ਮੈਂ ਹੈਰਾਨ ਪਰੇਸ਼ਾਨ ਆ। ਇੱਕ ਵਾਰੀ ਪਹਿਲਾਂ ਵੀ ਮੇਰੇ ਨਾਲ ਇਸੇ ਤਰ੍ਹਾਂ ਦੀ ਘਟਨਾ ਹੋ ਚੁੱਕੀ ਹੈ। ਇਹ ਪਤਾ ਨਹੀਂ ਜੀ ਕੀ ਚੱਕਰ ਹੈ ਇਹ, ਕੀ ਨਹੀਂ, ਕੀ ਸਿਸਟਮ ਹੈ ਜੀ ਟੋਲ ਪਲਾਜ਼ੇ ਵਾਲਿਆਂ ਦਾ। ਪਤਾ ਨਹੀਂ ਦੋ ਤਿੰਨ ਗੱਡੀਆਂ ਨੇ ਇਹਦੇ ਨਾਲ ਦੀਆਂ, ਪਤਾ ਨਹੀਂ ਕੀ ਹੈ ਕੀ ਨਹੀਂ ਜੀ, ਮੈਨੂੰ ਸਮਝ ਤੋਂ ਬਾਹਰ ਹੈ ਜੀ। ਇਹਦੇ ਵਾਸਤੇ ਕੋਈ ਕਾਨੂੰਨ ਬਣਨਾ ਚਾਹੀਦਾ ਜਾਂ ਫਾਸਟੈਗ ਦੀ ਕੋਈ ਹੋਰ ਇਹਦੇ ਰੂਲ ਐਂਡ ਰੈਗੂਲੇਸ਼ਨ ਹੋਣੇ ਚਾਹੀਦੇ ਨੇ। ਇਹਦੇ ਬਾਰੇ ਕੋਈ ਨਾ ਕੋਈ ਸਰਕਾਰ ਵੱਲੋਂ ਮੰਗ ਕਰਦੇ ਹਾਂ, ਇਹਦੇ ਬਾਰੇ ਐਕਸ਼ਨ ਲਿਆ ਜਾਵੇ ਜੀ।
ਤੁਸੀਂ ਕੋਈ ਟੋਲ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਇਸ ਸੰਬੰਧੀ?
ਇਸ ਬਾਰੇ ਕੋਈ ਜਾਣਕਾਰੀ ਨਹੀਂ ਸਾਨੂੰ, ਨਾ ਕੋਈ ਇਹਦੇ ਬਾਰੇ ਨੰਬਰ ਹੈ ਜੀ ਸਾਡੇ ਕੋਲੇ। ਅਸੀਂ ਬਾਥਾ ਲਾਈ ਆਪਦੀ, ਸਾਨੂੰ ਕੋਈ ਪਤਾ ਹੀ ਨਹੀਂ ਚੱਲਿਆ ਜੀ, ਹੱਕ ਵਾ ਕੇ ਰਹਿ ਗਏ ਜੀ। ਹੁਣ ਅਸੀਂ ਐ ਸੋਚਦੇ ਵੀ ਕੋਈ ਕਾਨੂੰਨੀ ਕਾਰਵਾਈ ਦਾ ਪੱਖ ਲਿਆ ਜਾਵੇ। ਹਾਂਜੀ ਜੀ, ਮੇਰੇ ਨਾਲ ਬਹੁਤ ਵੱਡੀ ਧੋਖਾਧੜੀ ਹੋਈ ਹੈ, ਜਦ ਕਿ ਮੇਰਾ ਟੋਲ ਕੱਟਿਆ ਗਿਆ। ਆਹ ਦੇਖੋ, 115 ਰੁਪਏ, 5 ਤਰੀਕ, ਇੱਕ ਪਹਿਲਾ ਮਹੀਨਾ 2024। ਆਹ ਜ਼ੂਮ ਕਰਕੇ ਮੈਂ ਦਿਖਾ ਰਿਹਾ ਤੁਹਾਨੂੰ, ਆਹ ਡੇਟ ਦੇਖ ਲਓ, 1/5/2024 ਨੂੰ 4:27 ਮਿੰਟ ਤੇ। ਆਹ ਦੇਖੋ ਜੀ, ਜਦ ਕਿ ਮੇਰਾ 4:24 ਮਿੰਟ ਤੇ ਟੋਲ ਕੱਟਿਆ ਗਿਆ ਜੀ। ਆਹ ਦਿਖਾ ਰਿਹਾ ਜੀ, ਗੱਡੀ ਅੰਦਰ ਖੜੀ ਹੈ ਜੀ। ਇਹਦੇ ਬਾਰੇ ਕੋਈ ਸਖਤ ਐਕਸ਼ਨ ਹੋਣਾ ਚਾਹੀਦਾ ਜੀ। ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਟੋਲ ਪਲਾਜ਼ਾ। ਵੀਰ ਜੀ, ਇਹ ਗੱਡੀ ਮੈਂ ਟੈਸਲਾ ਦੇ ਬਰਾਬਰ ਕੀਮਤ ਤੇ ਵੇਚੂੰਗਾ ਜੀ, ਜਦ ਕਿ ਇਹ ਨਾਲ ਨਾਲ ਟੋਲ ਪਲਾਜ਼ਾ ਕਟਾ ਕੇ ਵਾਪਸ ਆ ਜਾਂਦੀ ਹੈ ਜੀ। ਵੀਰ ਜੀ, ਇਹ ਸਾਡੀ ਗੱਡੀ ਨਾ ਤਾਂ ਕੋਈ ਟਾਰਜਨ ਹੈ ਜੀ, ਨਾ ਕੋਈ ਟੈਸਲਾ ਹੈ, ਵੀ ਆਪਦੇ ਆਪ ਕਿਵੇਂ ਉੱਥੇ ਚਲੀ ਗਈ ਗੱਡੀ, ਦੱਸੋ ਹੈਂ? ਇਹ ਦੱਸੋ ਉੱਥੇ ਕਿਵੇਂ ਪਹੁੰਚ ਗਈ? ਨਾ ਇਹ ਭਵਾਨੀਗੜ੍ਹ ਗਈ ਹੈ ਕਦੇ, ਨਾ ਸੰਗਰੂਰ ਗਈ ਹੈ ਜੀ ਇਹ।
ਦੇਖ ਲਾ ਫਿਰ ਕਿਤੇ ਕਹੇ।